ਸਤਿ ਸ੍ਰੀ ਅਕਾਲ ਜੀ। ਪੁਰਾਣੇ ਅਤੇ ਪਹਿਲਾਂ ਪੰਜਾਬ ਦੀ ਗੱਲ ਕਰਨ ਵਿੱਚ ਕੋਈ ਵੀ ਗਲਤੀ ਹੋ ਜੇ ਤਾਂ ਮਾਫ ਕਰਨਾ। ਅੱਜ ਪੰਜਾਬ ਦੇ ਪੁਰਾਣੇ ਪੰਜਾਬ ਦੀ ਗੱਲ ਕਰਨ ਲੱਗੇ ਹਾਂ, ਜਿਸ ਵਿੱਚ ਉਸ ਦਾ ਇਤਿਹਾਸ, ਜਾਣੀ ਕਿ ਪੰਜਾਬ ਦਾ ਇਤਿਹਾਸ ਬਾਰੇ ਵਰਣਨ ਕਰਾਂਗੇ। ਇਹਦਾ ਇਤਿਹਾਸ ਬੜਾ ਅਮੀਰ ਤੇ ਪ੍ਰਸਿੱਧ ਹੋਇਆ। ਪੰਜਾਬ ਨੂੰ ਸਪਤ ਸਿੰਧੂ ਵਿੱਚ ਸਪਤਾ ਹਿੰਦੂ ਵਜੋਂ ਜਾਣਿਆ ਜਾਂਦਾ ਸੀ, ਜਿਸ ਦਾ ਜ਼ਿਕਰ ਸੱਤ ਨਦੀਆਂ ਦੀ ਧਰਤੀ ਵਿੱਚ, ਬਾਕੀ ਦੋ ਸਿੰਧ ਅਤੇ ਕਾਬਲ ਸਨ। ਅਸਲ ਵਿੱਚ ਪੰਜਾਬ ਦੇ ਖੇਤਰ ਦਾ ਨਾਮ ਪੰਜਾਬ ਕਦੋਂ ਪਿਆ? ਅਸਲ 'ਚ ਚੌਦ੍ਹਵੀਂ ਸਦੀ ਦੇ ਵਿੱਚ ਇਸ ਦਾ ਸਹੀ ਪੰਜਾਬ ਦਾ ਨਾਮ ਪੰਜਾਬ ਪਿਆ। ਇੱਕ ਮੁਸਲਮਾਨ ਯਾਤਰੀ ਜਿਸ ਦਾ ਨਾਮ ਇਬਨ ਬਤੂਤਾ ਸੀ, ਨਾਮ ਲੈਣ ਦੇ ਵਿੱਚ ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ, ਸਫ਼ਰਨਾਮੇ ਤੇ ਵਿੱਚ ਆਉਂਦਾ ਹੈ। ਇਸ ਦੀ ਕਿਤਾਬ ਵਿੱਚ ਪੰਜਾਬ ਦਾ ਮਤਲਬ ਹੈ ਪੰਜ ਨਾਥ। ਪੰਜ ਨਾਥ ਦਾ ਮਤਲਬ ਹੈ, ਪੰਜਾਂ ਦਾ ਅਰਥ ਹੈ ਪੰਜ, ਨਾਥਾਂ ਦਾ ਨਾਥ ਦਾ ਮਤਲਬ ਹੈ ਨਦੀਆਂ, ਪੰਜ ਦਰਿਆਵਾਂ ਦੀ ਧਰਤੀ। ਧੰਨਵਾਦ ਤੁਹਾਡਾ ਮੇਰੀ ਵੀਡੀਓ ਦੇਖਣ ਲਈ ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।